Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਤ੍ਰਿੰਜਣ ਦਾ ਲੋਕ ਗੀਤ ਹੈ ਕਿ ਜਿਵੇਂ ਅੱਜ ਕੱਲ੍ਹ ਵੀ ਬੱਚੇ ਗਲਤ ਕਦਮ ਚੁੱਕ ਲੈਂਦੇ ਤੇ ਮਾਪਿਆਂ ਦਾ ਕੁਛ ਨਹੀਂ ਸੋਚਦੇ, ਇਸੇ ਤਰ੍ਹਾਂ ਹੀ ਪੁਰਾਣੇ ਜ਼ਮਾਨੇ ਵਿੱਚ ਇੱਕ ਬੀਬੀ ਨੇ, ਨੌਜਵਾਨ ਲੜਕੀ ਨੇ ਜੋਗੀ ਦੇ ਨਾਲ ਦੋਸਤੀ ਲਾ ਲਈ। ਜਦੋਂ ਫਿਰ ਜੋਗੀ ਦੇ ਨਾਲ ਜਾਂਦੀ ਹੈ, ਮਾਂ ਤਾਂ ਪਹਿਲਾਂ ਕਹਿੰਦੀ ਹੈ, ਧੀ ਨੂੰ ਸਮਝਾਉਂਦੀ ਹੈ ਵੀ ਤੂੰ ਇਹ ਕਦਮ ਨਾ ਚੁੱਕ, ਪਰ ਧੀ ਜਿਹੜੀ ਹੈ ਉਹ ਜਦੋਂ ਜਾਂਦੀ ਹੈ ਜੋਗੀ ਨਾਲ ਤੇ ਫਿਰ ਬਾਅਦ ਵਿੱਚ ਪਛਤਾਉਂਦੀ ਹੈ। ਪਿੱਛੋਂ ਦਾ ਪਛਤਾਇਆ ਬੰਦੇ ਦੇ ਹੱਥ ਪਛਤਾਵਾ ਹੀ ਰਹਿ ਜਾਂਦਾ ਹੈ, ਪਰ ਪਹਿਲਾਂ ਸੋਚ ਲੈਣਾ ਚਾਹੀਦਾ ਹੈ। ਅੱਜ ਕੱਲ੍ਹ ਦੇ ਹਾਲਾਤਾਂ ਨਾਲ ਵੀ ਇਹ ਲੋਕ ਗੀਤ ਜੁੜਦਾ ਹੈ ਤੇ ਪੁਰਾਣੇ ਸਮੇਂ ਦਾ ਇਹ ਤ੍ਰਿੰਜਣ ਦਾ ਲੋਕ ਗੀਤ ਹੈ। ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਜੋਗੀ ਆ ਗਿਆ ਮਾਏ, ਜੋਗੀ ਆ ਗਿਆ, ਇਸ ਮੇਰੇ ਜੋਗੀ ਨੂੰ ਮਾਏ ਪਿੱਛਿਆ ਪਾਵਣੀ। ਮੁੱਠ ਨਾ ਲੈਵੰਦਾ ਧੀਏ, ਲੱਪ ਨਾ ਲੈਵੰਦਾ, ਇਸ ਤੇਰੇ ਜੋਗੀ ਦਾ ਧੀਏ ਹਵਜ ਖਿਆਲਿਆ। ਮੁੱਠ ਨਾ ਲੈਵਣੀ ਮਾਏ, ਲੱਪ ਨਾ ਲੈਵਣੀ, ਇਸ ਮੇਰੇ ਜੋਗੀ ਨੂੰ ਮਾਏ ਮੋਤੀਆਂ ਥਾਲਿਆ। ਰੰਗ ਦੇ ਚੁੰਨੀਆਂ ਮਾਏ ਕਰ ਦੇ ਡੋਡਣਾ, ਇਸ ਅਸੀਂ ਤੁਰ ਜਾਵਣਾ ਮਾਏ ਜੋਗੀ ਸਾਥ ਓਏ। ਬਾਪ ਤਾਂ ਤੇਰਾ ਧੀਏ ਪਿੰਡ ਦਾ ਚੌਧਰੀ, ਵੀਰ ਤਾਂ ਤੇਰਾ ਕੁੜੀਏ ਥਾਣੇਦਾਰ ਏ। ਬਾਪ ਦਾ ਛੁੱਟ ਜੂ ਧੀਏ ਪਰੇ ਵਿੱਚ ਬੈਠਣਾ, ਵੀਰ ਦਾ ਛੁੱਟ ਜੂ ਕੁੜੀਏ ਸ਼ਹਿਰ ਥਾਣੇਦਾਰ ਏ। ਭੈਣ ਦਾ ਛੁੱਟ ਜੂ ਧੀਏ ਤ੍ਰਿੰਜਣ ਵਿੱਚ ਕੱਤਣਾ, ਪੱਬ ਦਾ ਛੁੱਟ ਜੂ ਧੀਏ ਹਾਰ ਸ਼ਿੰਗਾਰ ਓਏ। ਮੈਂ ਨਾ ਜਾਣਦੀ ਮਾਏ ਪਿੰਡ ਦਾ ਚੌਧਰੀ, ਮੈਂ ਨਾ ਜਾਣਦੀ ਮਾਏ ਵੀਰ ਥਾਣੇਦਾਰ ਏ। ਨੀਵੇਂ ਨੀਵੇਂ ਚੱਲੀਏ ਜੋਗੀ ਉੱਚਾ ਉੱਚਾ ਛੱਡ ਕੇ, ਆਉਂਦਾ ਜਾਪਦਾ ਵੀਰਾ ਘੋੜ ਸਵਾਰੀ ਏ। ਕਿੱਧਰੋਂ ਆਈ ਆਂ ਕੁੜੀਏ, ਕਿੱਧਰ ਨੂੰ ਜਾਵਣਾ, ਕਿੱਧਰੋਂ ਮਿਲ ਪਿਆ ਕੁੜੀਏ ਜੋਗੀ ਸਾਥ ਓਏ।
ਮਾਂ ਕੋਲੋਂ ਆਈ ਆਂ ਵੀਰ ਵੇ, ਮਾਸੀ ਕੋਲ ਜਾਵਣਾ, ਆਉਂਦਾ ਜਾਂਦਾ ਵੀਰ ਵੇ ਜੋਗੀ ਸਾਥੀ ਓਏ। ਤੇਰੇ ਮਾਰਦਾ ਕੁੜੀਏ ਗੁੱਝੀਆਂ ਸ਼ਮਕਾਂ, ਇਸ ਤੇਰੇ ਜੋਗੀ ਦੇ ਕੁੜੀਏ ਟੋਟੇ ਚਾਰੀ ਓਏ। ਮੇਰੇ ਤਾਂ ਮਾਰ ਲਏ ਵੀਰ ਵੇ ਗੁੱਝੀਆਂ ਸ਼ਮਕਾਂ, ਇਸ ਮੇਰੇ ਜੋਗੀ ਨੂੰ ਵੀਰ ਵੇ ਹੱਥ ਨਾ ਲਾਵਣਾ। ਪੱਤਨ ਵੀ ਲੰਘ ਆਏ ਜੋਗੀ, ਜੰਗਲ ਵੀ ਲੰਘ ਆਏ, ਨਜ਼ਰ ਨਾ ਆਵੰਦਾ ਜੋਗੀ ਤੇਰਾ ਦੇਸ ਓਏ। ਰੁੱਖਾਂ ਦੇ ਓਹਲੇ ਕੁੜੀਏ ਜੋਗੀ ਦੀਆਂ ਝੁੱਗੀਆਂ, ਇਸ ਤੇਰੇ ਜੋਗੀ ਦਾ ਕੁੜੀਏ ਇਹੋ ਦੇਸ ਓਏ। ਤੇਰੇ ਤਾਂ ਵਰਗੜੇ ਜੋਗੀ ਬਾਪ ਕਰ ਗੋਲੜੇ, ਸੂਰਤ ਵੇਖ ਕੇ ਜੋਗੀ ਤੁਰ ਪਈ ਨਾਲ ਓਏ। ਮੱਥੇ ਦੀਆਂ ਲਿਖੀਆਂ ਜੋਗੀ ਜੇ ਕੋਈ ਮੇਟਦਾ, ਕਦੇ ਨਾ ਹੋਵੰਦੀ ਜੋਗੀ ਹੋਵਣ ਹਾਰੀ ਓਏ। ਮੱਥੇ ਦੀਆਂ ਲਿਖੀਆਂ ਕੁੜੀਏ ਕਦੇ ਨਾ ਮਿਟਦੀਆਂ, ਹੋ ਕੇ ਰਹਿਵੰਦੀ ਕੁੜੀਏ ਹੋਵਣ ਹਾਰੀ ਓਏ। ਜੇ ਮੈਂ ਜਾਣਦੀ ਜੋਗੀ ਤੇਰਾ ਦੇਸ਼ ਵੇ, ਕਦੇ ਨਾ ਆਵੰਦੀ ਜੋਗੀ ਤੇਰੇ ਨਾਲ ਓਏ। ਜੇ ਮੈਂ ਜਾਣਦੀ ਜੋਗੀ ਤੇਰਾ ਦੇਸ਼ ਓਏ, ਕਦੇ ਨਾ ਆਵੰਦੀ ਜੋਗੀ ਤੇਰੇ ਨਾਲ ਓਏ। ਜੋਗੀ ਆ ਗਿਆ ਮਾਏ, ਜੋਗੀ ਆ ਗਿਆ, ਇਸ ਮੇਰੇ ਜੋਗੀ ਨੂੰ ਮਾਏ ਪਿੱਛੇ ਆ ਪਾਵਣੀ। ਇਸ ਮੇਰੇ ਜੋਗੀ ਨੂੰ ਮਾਏ ਪਿੱਛੇ ਆ ਪਾਵਣੀ।
ਲਓ ਜੀ, ਇਹ ਸੀ ਇੱਕ ਤ੍ਰਿੰਜਣ ਦਾ ਪੰਜਾਬੀ ਲੋਕ ਗੀਤ ਤੇ ਇਹਦੇ ਤੋਂ ਆਪਾਂ ਨੂੰ ਸੇਧ ਲੈਣੀ ਚਾਹੀਦੀ ਹੈ ਕਿ ਧੀਆਂ ਨੂੰ ਕਦੇ ਵੀ ਗਲਤ ਰਸਤਾ ਨਹੀਂ ਚੁਣਨਾ ਚਾਹੀਦਾ ਤੇ ਆਪਣੇ ਮਾਪਿਆਂ ਦੇ ਨਾਲ ਰਹਿ ਕੇ ਤੇ ਮਾਪੇ ਜਿਹੋ ਜਿਹਾ ਵਰ ਲੱਭ ਕੇ ਦੇਣ, ਉਹ ਬਹੁਤ ਚੰਗਾ ਲੱਭ ਕੇ ਦਿੰਦੇ ਹਨ। ਪਰ ਕਦੀ ਇਸ ਬੀਬੀ ਵਾਂਗੂ ਜਿਵੇਂ ਜੋਗੀ ਦੇ ਨਾਲ ਤੁਰ ਤਾਂ ਗਈ ਸੋਹਣੀ ਸੂਰਤ ਵੇਖ ਕੇ, ਪਰ ਜਦੋਂ ਉਹਦਾ ਦੇਸ਼ ਵੇਂਹਦੀ ਹੈ ਤੇ ਫਿਰ ਉਹ ਪਛਤਾਉਂਦੀ ਹੈ ਕਿ ਮੇਰੇ ਬਾਪ ਦੇ ਘਰੇ ਤਾਂ ਇਹੋ ਜਿਹੇ ਗੋਲੇ ਆ। ਤੇ ਪਰ ਪਹਿਲਾਂ ਉਹਦੀ ਮਾਂ ਸਮਝਾਉਂਦੀ ਸੀ ਵੀ ਤੇਰਾ ਬਾਪ ਤਾਂ ਪਿੰਡ ਦਾ ਚੌਧਰੀ ਹੈ, ਜਿਵੇਂ ਸਰਪੰਚ ਹੁੰਦਾ ਹੈ ਵੀ ਪਿੰਡ ਦਾ ਮੁਖੀ ਹੈ, ਭਰਾ ਤੇਰਾ ਥਾਣੇਦਾਰ ਹੈ, ਸ਼ਹਿਰ ਦਰਬਾਰ ਉਹਦੀ ਚੱਲਦੀ ਹੈ, ਪਰ ਤੂੰ ਸੋਚ, ਸਾਡੀ ਇੱਜ਼ਤ ਦਾ ਖਿਆਲ ਰੱਖ। ਪਰ ਉਦੋਂ ਉਹ ਕੋਈ ਗੱਲ ਨਹੀਂ ਮੰਨਦੀ। ਪਰ ਬਾਅਦ ਵਿੱਚ ਜਦੋਂ ਜੋਗੀ ਦਾ ਘਰ ਬੂਹਾ ਵੇਖਦੀ ਹੈ ਤੇ ਫਿਰ ਪਛਤਾਉਂਦੀ ਹੈ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੀਆਂ ਧੀਆਂ ਇਹੋ ਜਿਹੇ ਕਦਮ ਚੁੱਕਦੀਆਂ ਹਨ ਤੇ ਪੁੱਤਰ ਵੀ ਇਹੋ ਜਿਹੇ ਗਲਤ ਕੰਮ ਕਰਦੇ ਹਨ, ਕਦੀ ਵੀ ਇਹ ਨਾ ਸੋਚਿਓ, ਪਤਾ ਨਹੀਂ ਬਾਅਦ ਵਿੱਚ ਕਿੰਨਾ ਪਛਤਾਉਣਾ ਪੈਂਦਾ ਹੈ। ਤੇ ਤੁਸੀਂ ਇਹ ਚੀਜ਼ਾਂ ਦਾ ਖਿਆਲ ਰੱਖੋ। ਇਹ ਹੁਣ ਦੇ ਸਮੇਂ ਨਾਲ ਵੀ ਪੰਜਾਬੀ ਲੋਕ ਗੀਤ ਜੁੜਦਾ ਹੈ ਤੇ ਪਿਛਲੇ ਸਮੇਂ ਨਾਲ ਵੀ ਜੁੜਦਾ ਹੈ। ਤੇ ਕਦੀ ਗਲਤ ਕਦਮ ਚੁੱਕਣਾ ਨਹੀਂ ਚਾਹੀਦਾ। ਗਲਤੀ ਦਾ ਨਤੀਜਾ ਤਾਂ ਬਾਅਦ ਵਿੱਚ ਪਤਾ ਲੱਗਦਾ ਹੈ, ਫਿਰ ਬੰਦੇ ਕੋਲੇ ਇੱਕ ਪਛਤਾਵਾ ਹੀ ਰਹਿ ਜਾਂਦਾ ਹੈ, ਹੱਥ ਕੁਛ ਨਹੀਂ ਆਉਂਦਾ। ਤੇ ਹੁਣ ਆਪਾਂ ਕੱਲ੍ਹ ਨੂੰ ਇੱਕ ਹੋਰ ਪੰਜਾਬੀ ਲੋਕ ਗੀਤ ਲੈ ਕੇ ਹਾਜ਼ਰ ਹੁੰਦੇ ਹਾਂ। ਕੁਛ ਅੱਜ ਮੇਰੀ ਸਿਹਤ ਵੀ ਠੀਕ ਨਹੀਂ ਹੈ ਤੇ ਪੰਜਾਬੀ ਲੋਕ ਗੀਤ ਜਿਵੇਂ ਦਾ ਵੀ ਬੋਲਿਆ ਗਿਆ ਤੇ ਮੈਨੂੰ ਮਾਫ਼ ਕਰਨਾ, ਤੁਹਾਡੇ ਤੋਂ ਮੈਂ ਮਾਫ਼ੀ ਚਾਹੁੰਦੀ ਹਾਂ। ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।